ਦੇਸ਼ ਦੀਆਂ ਆਮ ਚੋਣਾਂ ਦਾ ਅੱਜ ਤੀਜਾ ਗੇੜ ਮੁਕੰਮਲ ਹੋ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਅੱਜ ਆਪਣੀ ਮਤਦਾਨ ਦੀ ਵਰਤੋਂ ਕੀਤੀ ਤੇ ਨਿਸ਼ਾਨ ਹਾਇਰ ਸੈਕੰਡਰੀ ਸਕੂਲ, ਜਿੱਥੇ ਉਹਨਾਂ ਦਾ ਪੋਲਿੰਗ ਸਟੇਸ਼ਨ ਸੀ, ਉੱਥੇ ਉਹਨਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਭਾਰਤੀ ਜਨਤਾ ਪਾਰਟੀ ਵੱਲੋਂ ਹਾਲੇ ਜਿਹੜੇ ਤਿੰਨ ਨੇ ਪੰਜਾਬ ਦੇ ਹਲਕੇ, ਉਹਨਾਂ ਬਾਰੇ ਹਾਲੇ ਕੋਈ ਫੈਸਲਾ ਨਹੀਂ ਆਇਆ। ਜਿਹੜਾ ਵੱਡਾ ਸਵਾਲ ਹੈ ਕਿ ਕੀ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਸੁਨੀਲ ਜਾਖੜ, ਉਹ ਕਿਸੇ ਹਲਕੇ ਤੋਂ ਚੋਣ ਲੜਨਗੇ ਜਾਂ ਨਹੀਂ। ਦੂਜੇ ਬੰਨੇ ਕਾਂਗਰਸ ਨੇ ਅੱਜ ਸਾਰੀਆਂ ਪੰਜਾਬ ਦੀਆਂ 13 ਦੀਆਂ 13 ਸੀਟਾਂ ਮੁਕੰਮਲ ਕਰ ਲਈਆਂ ਨੇ ਕਈਆਂ ਨੇ। ਰਹਿੰਦੀ ਸੀਟ ਸੀ ਫਿਰੋਜ਼ਪੁਰ ਦੀ, ਜਿੱਥੋਂ ਸ਼ੇਰ ਸਿੰਘ ਘੁਬਾਇਆ ਐਲਾਨ ਦਿੱਤੇ ਗਏ ਨੇ। ਚੰਡੀਗੜ੍ਹ ਦੀ ਅਕਾਲੀ ਦਲ ਦੀ ਇਕਾਈ ਨੇ ਅੱਜ ਬੈਠਕ ਕਰਕੇ ਚੰਡੀਗੜ੍ਹ ਸੰਬੰਧੀ ਜਿਹੜਾ ਮਾਮਲਾ ਉਪਜਿਆ ਸੀ, ਅਗਲੇ ਜਿਹੜੇ ਸਾਰੇ ਅਧਿਕਾਰ ਉਹ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸੌਂਪ ਦਿੱਤੇ ਨੇ। ਉਧਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੀ ਅੱਜ ਸੁਪਰੀਮ ਕੋਰਟ ਦੇ ਵਿੱਚ ਇੱਕ ਸੁਣਵਾਈ ਸੀ, ਉਹਦੇ ਉੱਤੇ ਕੀ ਫੈਸਲਾ ਆਇਆ, ਅਜਿਹੀ ਸਾਰੀ ਗੱਲਬਾਤ ਤੇ ਚਰਚਾ ਲਈ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਸਵੇਰੇ ਸਵੇਰੇ ਸਕੂਲ ਪਹੁੰਚਦੇ ਹੈ। 8 ਵਜੇ ਤੋਂ ਪਹਿਲਾਂ ਉਹ ਜਿਹੜਾ ਉਹਨਾਂ ਦਾ ਨਿਸ਼ਾਨ ਹਾਇਰ ਸੈਕੰਡਰੀ ਪੋਲਿੰਗ ਸਟੇਸ਼ਨ ਸੀ ਗੁਜਰਾਤ ਦੇ ਵਿੱਚ, ਉੱਥੇ ਉਹਨਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਤੇ ਇਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਜਿਹੜੀ ਗੱਲ ਕੀਤੀ ਹੈ ਉਹ ਦੁਨੀਆ ਸਾਹਮਣੇ ਵੱਡੀ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਭਾਰਤ ਦਾ ਲੋਕਤੰਤਰ ਪ੍ਰਬੰਧਨ ਹੈ, ਜਿਹੜੀ ਲੋਕਤੰਤਰ ਪ੍ਰਣਾਲੀ ਹੈ, ਇਹ ਇੱਕ ਵੱਖਰੀ ਵਿਸ਼ੇਸ਼ਤਾ ਰੱਖਦੀ ਹੈ ਤੇ ਦੁਨੀਆ ਦੇ ਹੋਰ ਲੋਕਤੰਤਰਾਂ ਨਾਲੋਂ ਇਹ ਬਹੁਤ ਅੱਗੇ ਹੈ। ਕਈ ਇਹਦੇ ਸਿਫਤਾਂ ਵਾਲੀਆਂ ਗੱਲਾਂ ਨੇ ਤੇ ਨਾਲ ਉਹਨਾਂ ਨੇ ਕਿਹਾ ਕਿ ਦੁਨੀਆ ਦੀਆਂ ਜਿਹੜੀਆਂ ਵੱਡੀਆਂ ਯੂਨੀਵਰਸਿਟੀਆਂ ਨੇ ਉਹ ਭਾਰਤ ਦੇ ਲੋਕਤੰਤਰ ਨੂੰ ਸਟੱਡੀ ਕਰਨ। ਡਾਕਟਰ ਸਾਹਿਬ, ਪ੍ਰਧਾਨ ਮੰਤਰੀ ਦਾ ਇਹ ਬਿਆਨ ਬੜੀ ਅਹਿਮੀਅਤ ਰੱਖਦਾ ਹੈ ਉਸ ਵੇਲੇ ਕਿ ਜਦੋਂ ਲੋਕਤੰਤਰ ਉੱਤੇ ਭਾਰਤ ਦੇ ਅੰਦਰ ਜਿਹੜੀਆਂ ਵਿਰੋਧੀ ਧਿਰਾਂ ਨੇ ਇਸ ਵੇਲੇ ਚੋਣ ਪਿੜ ਦੇ ਵਿੱਚ ਉਤਰੀਆਂ ਹੋਈਆਂ, ਵੱਡੇ ਪੱਧਰ ਉੱਤੇ ਕਹਿ ਲਈਏ ਕਿ ਇੰਡੀਆ ਗੱਠਜੋੜ ਦੀਆਂ ਧਿਰਾਂ ਜਾਂ ਹੋਰ ਬਾਕੀ, ਉਹ ਬੜੇ ਵੱਡੇ ਪ੍ਰਸ਼ਨ ਚਿੰਨ੍ਹ ਲਗਾ ਰਹੀਆਂ ਨੇ ਕਿ ਭਾਰਤ ਦੇ ਲੋਕਤੰਤਰ ਨੂੰ ਖਤਰਾ ਹੈ। ਤੇ ਪ੍ਰਧਾਨ ਮੰਤਰੀ ਦੁਨੀਆ ਨੂੰ ਭਾਰਤ ਦੇ ਲੋਕਤੰਤਰ ਬਾਰੇ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਹੈ, ਉਹ ਕਿਹੜਾ ਜ਼ਿਕਰ ਹੈ ਤੇ ਕੀ ਖਦਸ਼ੇ ਨੇ ਜਿਹੜੀਆਂ ਭਾਰਤ ਦੀਆਂ ਹੋਰ ਸਿਆਸੀ ਪਾਰਟੀਆਂ ਨੇ ਲੋਕਤੰਤਰ ਸੰਬੰਧੀ? ਜੀ
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਤੋਂ ਜਿਹੜੀਆਂ ਵਿਰੋਧੀ ਪਾਰਟੀਆਂ ਇੰਡੀਆ ਗੱਠਜੋੜ ਵੱਲੋਂ ਲਗਾਤਾਰ ਨਰਿੰਦਰ ਮੋਦੀ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇਗੇ, ਜਿਸ ਤਰ੍ਹਾਂ ਕਿ ਸ਼ਬਦੀ ਹਮਲੇ ਕਿ ਸੰਵਿਧਾਨ ਖਤਰੇ 'ਚ ਹੈ, ਡੈਮੋਕ੍ਰੇਸੀ ਖਤਰੇ 'ਚ ਹੈ, ਭਾਰਤੀ ਜਨਤਾ ਪਾਰਟੀ ਵੱਲੋਂ ਇਸ ਤਰ੍ਹਾਂ ਦਾ ਉਹਨਾਂ ਨੇ ਕਾਫੀ ਇਲਜ਼ਾਮ ਲਗਾਏ ਜਾ ਰਹੇ ਨੇ। ਚਲੋ ਇਹ ਮੰਨਿਆ ਜਾ ਸਕਦਾ ਇਲੈਕਸ਼ਨ ਦੇ ਦੌਰਾਨ, ਚੋਣਾਂ ਦੇ ਦੌਰਾਨ ਇਸ ਤਰ੍ਹਾਂ ਦੀ ਇਲਜ਼ਾਮ ਤਰਾਸ਼ੀ ਹੁੰਦੀ ਰਹਿੰਦੀ ਹੈ, ਪਰੰਤੂ ਅੱਜ ਜਿਸ ਤਰ੍ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਆਪਣੀ ਵੋਟ ਪਾਉਣ ਤੋਂ ਬਾਅਦ ਸੰਬੋਧਨ ਹੁੰਦਿਆਂ ਹੋਇਆ ਇਹ ਐਲਾਨ ਕੀਤਾ ਕਿ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਬਹੁਤ ਅੱਗੇ ਵੱਧ ਚੁੱਕੀ ਹੈ, ਇਹਦੇ ਉੱਪਰ ਵੱਡੀਆਂ ਯੂਨੀਵਰਸਿਟੀਆਂ ਨੂੰ ਰਿਸਰਚ ਕਰਨੀ ਚਾਹੀਦੀ ਹੈ, ਇਹਨੂੰ ਸਟੱਡੀ ਕੇਸ ਬਣਾਉਣਾ ਚਾਹੀਦਾ ਹੈ। ਉਹਨਾਂ ਦਾ ਕਹਿਣਾ ਕਿ ਦੇਸ਼ ਦੀ ਇੱਕ ਬਹੁਤ ਵੱਡੀ ਵਿਲੱਖਣਤਾ ਹੈ ਜਿਹੜੀ ਭਾਰਤ ਦੀ ਡੈਮੋਕ੍ਰੇਸੀ ਦੇ ਵਿੱਚ ਹੈ, ਦੇਖਣ ਨੂੰ ਆ ਰਹੀ ਹੈ ਲੰਬੇ ਸਮੇਂ ਤੋਂ। ਇਸ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਤੇ ਵੋਟਰਾਂ ਨੂੰ ਇਹ ਵੀ ਅਪੀਲ ਕੀਤੀ ਕਿ ਖੁੱਲ੍ਹ ਕੇ ਆਪਣੀ ਵੋਟ ਪਾਈ ਜਾਵੇ। ਇਸ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਕਿ ਸੰਬੋਧਨ ਹੋਏ ਨੇ, ਆਪਣੇ ਸਮਰਥਕਾਂ ਨੂੰ ਮਿਲੇ ਨੇ, ਆਟੋਗ੍ਰਾਫ ਦਿੱਤੇ ਨੇ ਬੱਚਿਆਂ ਦਾ, ਹੋਰ ਇਸ ਤਰ੍ਹਾਂ ਦਾ ਜਿਹੜਾ ਉਹਨਾਂ ਨੇ ਆਪਣਾ ਗੁਜਰਾਤ ਦੇ ਵਿੱਚ ਇਸ ਤਰ੍ਹਾਂ ਦਾ ਆਪਣਾ ਉਹਨਾਂ ਨੇ ਪ੍ਰਗਟਾਵਾ ਕੀਤਾ। ਤੇ ਇਸ ਸੰਦਰਭ ਦੇ ਵਿੱਚ ਉਹਨਾਂ ਨੇ ਵਿਸ਼ਵ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੂੰ ਸੱਦਾ ਦਿੱਤਾ, ਇਹਦਾ ਮਤਲਬ ਹੈ ਉਹਨਾਂ ਦਾ ਕਹਿਣ ਤੋਂ ਭਾਵ ਇਹ ਹੈ ਵੀ ਭਾਰਤ ਦੀ ਡੈਮੋਕ੍ਰੇਸੀ ਰੋਲ ਮਾਡਲ ਬਣ ਰਹੀ ਹੈ, ਇਹਦੇ ਉੱਪਰ ਖੋਜ ਕਰਨੀ ਬਣਦੀ ਹੈ। ਇਸ ਸੰਦਰਭ ਦੇ ਵਿੱਚ ਜਿਹੜਾ ਦੋਸ਼ ਆਰੋਪਣ ਜਾਂ ਦੋਸ਼ ਦਾ ਪ੍ਰਤੀ ਦੋਸ਼ ਇਸ ਤਰ੍ਹਾਂ ਦੇ ਹੁੰਦੇ ਰਹਿੰਦੇ ਨੇ, ਇਹ ਡੈਮੋਕ੍ਰੇਸੀ ਦਾ ਇੱਕ ਅੰਗ ਵੀ ਹੈ, ਇਹਦੇ ਵਿੱਚ ਇਲਜ਼ਾਮ ਵੀ ਲੱਗਦੇ ਨੇ, ਉਹਨਾਂ ਦਾ ਜਵਾਬ ਵੀ ਦਿੱਤਾ ਜਾਂਦਾ, ਵਾਦ ਪ੍ਰਤੀਵਾਦ ਤੇ ਸੰਵਾਦ ਇਹ ਸਿਰਜਿਆ ਹੀ ਜਾਂਦਾ ਡੈਮੋਕ੍ਰੇਸੀ 'ਚ। ਇਹਦੇ ਤੋਂ ਇਹ ਲੱਗਦਾ ਵੀ ਭਾਰਤ ਦੇ ਵਿੱਚ ਡੈਮੋਕ੍ਰੇਸੀ ਕਾਫੀ ਅੱਗੇ ਵੱਧ ਚੁੱਕੀ ਹੈ, ਕਿਉਂਕਿ ਭਾਰਤ ਇੱਕ ਵੰਨ ਸੁਵੰਨਤਾ ਵਾਲਾ ਦੇਸ਼ ਹੈ, ਵੱਖੋ ਵੱਖਰੀਆਂ ਭਾਸ਼ਾਵਾਂ ਨੇ, ਵੱਖੋ ਵੱਖਰਾ ਕਲਚਰ ਹੈ, ਬਹੁਤ ਵੱਡਾ ਵਾਸਟ ਹੈ ਤੇ ਵੱਡੀ ਪਾਪੂਲੇਸ਼ਨ ਇਸ ਪ੍ਰੋਸੈਸ ਦੇ ਵਿੱਚ ਹਿੱਸਾ ਲੈਂਦੀ ਹੈ। ਤੇ ਅੱਜ ਜਿਵੇਂ ਕਿ ਤੁਸੀਂ ਪਹਿਲਾਂ ਦੱਸਿਆ ਕਿ ਤੀਸਰੇ ਦੌਰ ਦਾ ਚੋਣ ਮੁਕੰਮਲ ਹੋ ਚੁੱਕੀ ਹੈ ਤੇ ਹੁਣ ਅਗਲੇ ਦੌਰ ਆ ਰਹੇ ਨੇ, ਉਸ ਸੰਬੰਧ ਦੇ ਵਿੱਚ ਅਗਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਇਹ ਅੱਜ ਤੀਜਾ ਗੇੜ ਸੀਗਾ ਕਿਉਂਕਿ 7 ਗੇੜ ਦੀ ਜਿਹੜੀ ਚੋਣ ਹੈ, ਤਾਂ ਇਹ ਅੱਜ ਕਹਿਣ ਦਾ ਭਾਵ ਕਿ 283 ਸੀਟਾਂ ਮੁਕੰਮਲ ਹੋ ਗਈਆਂ ਨੇ। ਚੋਣ ਪ੍ਰਕਿਰਿਆ ਜਿਹੜੀ ਸ਼ਾਮ ਤੱਕ ਉਹ ਖਤਮ ਹੋ ਗਈ। 543 ਦੇ ਵਿੱਚੋਂ ਅੱਜ 93 ਸੀਟਾਂ ਉੱਤੇ ਜਿਹੜਾ ਇਹ ਅੱਜ ਦਾ ਚੋਣ ਗੇੜ ਸੀ। ਕਹਿ ਲਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕਿਉਂਕਿ ਉਹ ਵਾਰਾਣਸੀ ਤੋਂ ਭਾਜਪਾ ਦੇ ਉਮੀਦਵਾਰ ਨੇ, ਤੇ ਉਹ ਅਗਲੇ ਗੇੜ ਲਈ ਜਿਹੜਾ ਹੁਣ ਅਗਲਾ ਗੇੜ ਆਉਣਾ ਤਾਂ ਉਹ 14 ਮਈ ਨੂੰ ਆਪਣੇ ਆਖਰੀ ਦਿਨ, ਕਿਉਂਕਿ 7 ਤੋਂ 14 ਤੱਕ ਜਿਹੜਾ ਨਾਮਜ਼ਦਗੀ ਦਾ ਦੌਰ ਹੈ, ਇਹਦੇ ਵਿੱਚ ਆਖਰੀ ਦਿਨ ਉਹ 14 ਮਈ ਨੂੰ ਦੱਸਿਆ ਜਾਂਦਾ ਹੈ ਕਿ ਉਹ ਆਪਣੀ ਨਾਮਜ਼ਦਗੀ ਜਿਹੜੀ ਉਹ ਦਾਖਲ ਕਰਨਗੇ ਮੀਡੀਆ ਰਿਪੋਰਟਾਂ ਮੁਤਾਬਕ।
ਖੈਰ, ਵੇਖਣ ਵਾਲੀ ਗੱਲ ਹੈ ਕਿ ਲੋਕਤੰਤਰ ਦਾ ਮੁੱਦਾ ਇਸ ਵੇਲੇ ਚੋਣ ਪਿੜ ਦੇ ਵਿੱਚ ਵੱਡੇ ਪੱਧਰ ਉੱਤੇ ਭਖਿਆ ਹੋਇਆ ਹੈ। ਭਾਜਪਾ ਜਾਂ ਕਹਿ ਲਈਏ ਕਿ ਐਨਡੀਏ ਵਿਰੋਧੀ ਜਿਹੜਾ ਵੱਡੇ ਪੱਧਰ ਉੱਤੇ ਖੇਮਾ ਇਸ ਵੇਲੇ ਮੈਦਾਨ ਦੇ ਵਿੱਚ ਹੈ, ਇੰਡੀਆ ਗੱਠਜੋੜ, ਉਹਦੇ ਵੱਲੋਂ ਭਾਜਪਾ ਤੇ ਉੱਤੇ ਵੱਡੇ ਜਿਹੜੇ ਦੋਸ਼ ਇਹ ਮੜ੍ਹੇ ਜਾ ਰਹੇ ਨੇ ਕਿ ਜੇਕਰ ਦੁਬਾਰਾ ਭਾਜਪਾ ਆਉਂਦੀ ਹੈ ਤਾਂ ਦੇਸ਼ ਦੇ ਲੋਕਤੰਤਰ ਨੂੰ ਵੱਡਾ ਖਤਰਾ ਹੈ। ਦੂਜੇ ਬੰਨੇ ਭਾਜਪਾ ਕਹਿ ਲਈਏ ਕਿ ਪ੍ਰਧਾਨ ਮੰਤਰੀ ਮੋਦੀ ਨੇ ਜਿਹੜੀ ਅੱਜ ਗੱਲ ਕੀਤੀ ਹੈ ਕਿ ਦੁਨੀਆ ਦੇ ਵਿੱਚ ਭਾਰਤ ਦੇ ਲੋਕਤੰਤਰ ਜਿਹਾ ਕੋਈ ਹੋਰ ਮੁਲਕ ਹੈ ਹੀ ਨਹੀਂ। ਉਹਨਾਂ ਨੇ ਇੱਕ ਥਾਪੜ ਕੇ ਗੱਲ ਕਹੀ ਹੈ ਕਿ ਨਾਲ ਇਸ ਤੋਂ ਵੀ ਅੱਗੇ ਜਾ ਕੇ ਕਿ ਦੁਨੀਆ ਦੇ ਲੋਕੋ, ਜਿਹੜੇ ਤੁਹਾਡੇ ਵੱਡੇ ਤੋਂ ਵੱਡੇ ਉੱਚ ਸੰਸਥਾਨ ਨੇ, ਤਾਂ ਤੁਸੀਂ ਸਟੱਡੀ ਕਰੋ ਕਿ ਕੀ ਇਹ ਮੁੱਲਵਾਨ ਜਿਹੜਾ ਭਾਰਤੀ ਲੋਕਤੰਤਰ, ਇਹਦੇ ਵਿੱਚ ਕੀ ਅਜਿਹੀ ਕੋਈ ਤਾਕਤ ਹੈ। ਤੇ ਨਾਲ ਉਹਨਾਂ ਜਿਹੜੀ ਹੋਰ ਗੱਲ ਕਿ 64 ਮੁਲਕਾਂ ਦੇ ਵਿੱਚ ਇੰਨੀ ਦਿਨੀ ਚੋਣ ਪ੍ਰਕਿਰਿਆ ਦਾ ਦੌਰ ਹੈ, ਇਹ ਸਾਰਾ ਕੁਝ ਉਹਨਾਂ ਸਾਰਿਆਂ ਤੋਂ ਜਿਹੜਾ ਲੋਕਤੰਤਰ ਪੱਖੋਂ ਉਹ ਭਾਰਤ ਅੱਗੇ ਹੈ। ਖੈਰ, ਚੋਣ ਦੌਰ ਦੇ ਵਿੱਚ ਕਈ ਗੱਲਾਂ ਅਜਿਹੇ ਢੰਗ ਦੇ ਨਾਲ ਵੋਟਰਾਂ ਅੱਗੇ ਪੇਸ਼ ਕੀਤੀਆਂ ਜਾਂਦੀਆਂ ਕਿ ਉਹ ਇੱਕ ਵੱਡਾ ਪ੍ਰਭਾਵ ਛੱਡਦੀਆਂ ਨੇ, ਪਾਰਟੀਆਂ ਨੂੰ ਵੱਡਾ ਬੈਨੀਫਿਟ ਵੀ ਹੁੰਦਾ ਹੈ। ਦੂਜੀ ਰਹੀ ਗੱਲ ਕਿ ਭਾਜਪਾ ਨੇ ਤਾਂ ਇਹ ਐਲਾਨਿਆ ਹੋਇਆ ਕਿ ਸਾਡੇ ਜੇਕਰ ਭਾਜਪਾ ਅੱਗੇ ਆਉਂਦੀ ਹੈ ਦੁਬਾਰਾ ਤੀਜੀ ਵਾਰ ਤਾਂ ਪ੍ਰਧਾਨ ਮੰਤਰੀ ਦਾ ਚਿਹਰਾ ਨਰਿੰਦਰ ਮੋਦੀ ਹੋਣਗੇ। ਅਜਿਹੇ ਵਜੋਂ ਉਹ ਜ਼ਾਹਰ ਤੌਰ ਤੇ ਦੇਸ਼ ਭਰ ਦੇ ਵਿੱਚ ਜਿਹੜਾ ਚੋਣ ਰੈਲੀਆਂ ਨੇ ਪ੍ਰਚਾਰਿਆ ਵੀ ਜਾ ਰਿਹਾ। ਪਰੰਤੂ ਇੰਡੀਆ ਗੱਠਜੋੜ ਇਸ ਗੱਲੋਂ ਕਹਿ ਲਈਏ ਕਿ ਬੁਰੀ ਤਰ੍ਹਾਂ ਪਛੜ ਗਿਆ, ਫਾਡੀ ਹੈ। ਪਰ ਇੱਕ ਗੱਲ ਜ਼ਰੂਰ ਸਾਹਮਣੇ ਆਈ ਹੈ, ਕਿਉਂਕਿ Rahul ਗਾਂਧੀ ਉਹਨਾਂ ਨੂੰ ਕਾਂਗਰਸ ਦੋ ਥਾਵਾਂ ਉੱਤੇ ਚੋਣ ਪਿੜ ਦੇ ਵਿੱਚ ਉਤਾਰ ਰਹੀ ਹੈ, ਵਾਇਨਾਡ ਜਿੱਥੇ ਚੋਣ ਹੋ ਚੁੱਕੀ ਹੈ ਤੇ ਅਗਲੀ ਜਿਹੜੀ ਉਹ ਰਾਏਬਰੇਲੀ ਜਿਹੜੀ ਹੈ ਨਹਿਰੂ ਪਰਿਵਾਰ ਖਾਨਦਾਨ ਦੀ ਇੱਕ ਸੀਟ ਮੰਨੀ ਜਾਂਦੀ ਸੀ, ਉਹ ਪਰਿਵਾਰ ਨਹਿਰੂ ਪਰਿਵਾਰ ਨੇ ਕਹਿ ਲਈਏ ਕਿ ਹੁਣ ਗਾਂਧੀ ਪਰਿਵਾਰ ਨੇ ਉਹ ਨਹੀਂ ਛੱਡੀ, ਉੱਥੇ Rahul ਗਾਂਧੀ ਨੂੰ ਉਤਾਰਿਆ। ਕਹਿਣ ਦਾ ਭਾਵ ਕਿ ਇੰਡੀਆ ਗੱਠਜੋੜ ਦੇ ਵਿੱਚ ਇਹ ਗੱਲ ਪ੍ਰਵਾਨਿਤ ਹੋਈ ਹੈ ਕਿ Rahul ਗਾਂਧੀ ਨੂੰ ਦੋ ਥਾਵਾਂ ਤੇ ਮੈਦਾਨ ਸੌਂਪਿਆ ਜਾਵੇ ਕਿ ਕਿਤੇ ਕੋਈ ਸੀਟ ਕੋਈ ਮਨਫੀ ਨਾ ਹੋ ਜਾਏ, ਕੋਈ ਹਾਰ ਨਾ ਹੋ ਜਾਏ। ਤਾਂ ਇੱਕ ਵੱਡਾ ਸੰਕੇਤ ਵਿੱਚੋਂ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਇੰਡੀਆ ਗੱਠਜੋੜ ਪ੍ਰਧਾਨ ਮੰਤਰੀ ਦੇ ਚਿਹਰੇ ਲਈ ਜੇਕਰ ਕਿਸੇ ਨੂੰ ਸੇਧਤ ਕਰ ਰਿਹਾ ਹੈ ਤਾਂ ਉਹ Rahul ਗਾਂਧੀ ਹੀ ਸੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ Rahul ਗਾਂਧੀ ਨੂੰ ਇਹ ਜੇ ਇਹਦੇ ਤੋਂ ਜਿਹੜੀ ਆਪਾਂ ਕਿਆਸ ਰਾਈਆਂ ਲਾ ਸਕਦੇ ਹਾਂ ਵੀ ਪ੍ਰਧਾਨ ਮੰਤਰੀ ਦੇ ਤੌਰ ਤੇ ਉਭਾਰਿਆ ਜਾ ਰਿਹਾ, ਪਰੰਤੂ ਜਿਵੇਂ ਦੇਖਿਆ ਜਾਵੇ ਕਿ Rahul ਗਾਂਧੀ ਦੀ ਜਿਹੜੀ ਅਸਲੀ ਸੀਟ ਜਾਂ ਉਹਨਾਂ ਦਾ ਪਰਿਵਾਰਕ ਸੀਟ ਸੀ, ਅਮੇਠੀ ਤੋਂ ਉਹ ਚੋਣ ਲੜਦੇ ਸਨ ਪਹਿਲਾਂ, ਤੇ ਅਮੇਠੀ ਤੋਂ ਚੋਣ ਲੜੇ ਤੇ ਪਿਛਲੀ ਵਾਰ ਉਹ ਅਮੇਠੀ ਤੋਂ ਹਾਰ ਗਏ ਸਨ, ਤੇ ਇਸ ਵਾਰ ਵੀ ਪਾਰਟੀ ਨੇ, ਕਾਂਗਰਸ ਪਾਰਟੀ ਦੀਆਂ ਜਿਹੜੀਆਂ ਸਟੇਟ ਯੂਨਿਟਾਂ ਜਾਂ ਜ਼ਿਲ੍ਹਾ ਯੂਨਿਟਾਂ ਨੇ ਦੋ ਹੀ ਸੀਟਾਂ ਗਾਂਧੀ ਪਰਿਵਾਰ ਦੇ ਲਈ ਰਾਖਵੀਆਂ ਰੱਖ ਦਿੱਤੀਆਂ ਸੀ ਕਿ ਇਹਦਾ ਫੈਸਲਾ ਇਹ ਆਪ ਕਰਨ, ਪਰੰਤੂ ਗਾਂਧੀ ਪਰਿਵਾਰ ਆਖਰੀ ਦਿਨ ਤੱਕ ਇਹਦੇ ਪੱਤੇ ਨਹੀਂ ਸੀ ਖੋਲ੍ਹੇ ਕਿ ਕਿਹੜੀ ਸੀਟ ਤੋਂ Rahul ਨੇ ਲੜਨਾ ਤੇ ਕਿਹੜੀ ਰਾਏਬਰੇਲੀ ਔਰ ਅਮੇਠੀ ਤੋਂ ਕੌਣ ਲੜੇਗਾ। ਇਹ ਵੀ ਆਖਰੀ ਦਿਨ ਬਿਲਕੁਲ ਉਸ ਵੇਲੇ ਜਦੋਂ ਨੋਮੀਨੇਸ਼ਨ ਭਰਨੀ ਸੀ ਉਦੋਂ ਪਤਾ ਲੱਗਿਆ ਵੀ Rahul ਗਾਂਧੀ ਰਾਏਬਰੇਲੀ ਤੋਂ ਚੋਣ ਲੜਨਗੇ, ਅਮੇਠੀ ਤੋਂ ਨਹੀਂ ਲੜਨਗੇ। ਇਹ ਵੀ ਹੋ ਸਕਦਾ ਕਿ ਪਾਰਟੀ ਦੇ ਅੰਦਰ ਜਿਸ ਤਰ੍ਹਾਂ ਕਿ ਡਿਸਕਸ਼ਨ ਚੱਲ ਰਹੀ ਸੀ ਕਿ ਗਾਂਧੀ ਪਰਿਵਾਰ ਨੂੰ ਉੱਤਰੀ ਭਾਰਤ ਦੇ ਵਿੱਚੋਂ ਇਹਨਾਂ ਸੀਟਾਂ ਤੋਂ ਆਪਣਾ ਉਮੀਦਵਾਰੀ ਨਹੀਂ ਛੱਡਣੀ ਚਾਹੀਦੀ, ਇਹਦੇ ਨਾਲ ਪਾਰਟੀ ਪ੍ਰਤੀ ਦੂਸਰੀ ਤਰ੍ਹਾਂ ਦੇ ਸੰਕੇਤ ਜਾਣਗੇ। ਇਹ ਵੀ ਹੋ ਸਕਦਾ ਹੈ ਕਿ ਪਾਰਟੀ ਨੇ ਆਪਣੀ ਸਾਖ ਬਚਾਉਣ ਦੇ ਲਈ, ਆਪਣੀਆਂ ਵੋਟਾਂ ਨੂੰ ਕੈਚ ਕਰਨ ਦੇ ਲਈ ਉੱਤਰੀ ਭਾਰਤ ਦੇ ਵਿੱਚ ਇਸ ਕਰਕੇ Rahul ਗਾਂਧੀ ਨੂੰ ਇੱਥੇ ਉਮੀਦਵਾਰ ਬਣਾਇਆ। ਤੇ ਜਿਸ ਤਰ੍ਹਾਂ ਕਿ ਪਾਰਟੀ ਦੇ ਵਿੱਚ ਲੰਬੇ ਸਮੇਂ ਤੋਂ ਜਾਂ ਪਾਰਟੀ ਦੇ ਪ੍ਰਧਾਨ ਖੜਗੇ ਸਾਹਿਬ ਨੇ ਵੀ ਇਸ ਤਰ੍ਹਾਂ ਸਾਹਮਣੇ ਆਇਆ ਕਿ ਉਹਨਾਂ ਨੇ ਇਹ ਸੁਝਾਅ ਦਿੱਤਾ ਸੀ ਕਿ ਇੱਥੋਂ ਜ਼ਰੂਰ ਸੀਟ ਤੋਂ ਲੜਨਾ ਚਾਹੀਦਾ।
ਬਿਲਕੁਲ, Rahul ਗਾਂਧੀ ਹੁਣ ਮੌਜੂਦਾ ਦੌਰ ਦੇ ਵਿੱਚ ਵੀ MP ਸਨ, ਯਾਨੀ ਕਿ ਜਿਹੜਾ ਪਿਛਲਾ ਕਾਰਜਕਾਲ ਲੰਘਿਆ। ਖੈਰ, ਅੱਗੇ ਆਈਏ, ਭਾਰਤੀ ਜਨਤਾ ਪਾਰਟੀ ਨੂੰ ਜੇ ਪੰਜਾਬ ਦੇ ਮਾਮਲੇ ਵਿੱਚ ਦੇਖੀਏ ਤਾਂ 3 ਸੀਟਾਂ ਦਾ ਹਾਲੇ ਐਲਾਨ ਹੋਣਾ ਬਾਕੀ ਹੈ, ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਸੰਗਰੂਰ ਤੇ ਸ੍ਰੀ ਅਨੰਦਪੁਰ ਸਾਹਿਬ। ਤੇ ਇੱਕ ਚਰਚਾ ਆ ਰਹੀ ਹੈ ਕਿ ਜਿਹੜੇ ਸਟੇਟ ਦੇ ਪ੍ਰੈਜ਼ੀਡੈਂਟ ਨੇ ਸੁਨੀਲ ਜਾਖੜ, ਕੀ ਉਹ ਕਿਸੇ ਹਲਕੇ ਤੋਂ ਚੋਣ ਲੜਨਗੇ? ਜਿਹੜੀਆਂ ਸੰਭਾਵਨਾਵਾਂ ਉਭਰ ਕੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਕਹਿ ਲਈਏ ਕਿ ਜਿਹੜੇ ਰਵਿੰਦਰ ਆਂਵਲਾ, ਉਹਨਾਂ ਦੀ ਵੱਡੇ ਪੱਧਰ ਉੱਤੇ ਚਰਚਾ ਹੈ ਕਿ ਭਾਜਪਾ ਦੇ ਵਿੱਚ ਸ਼ਾਮਲ ਹੋਣਗੇ ਤੇ ਭਾਜਪਾ ਉਹਨਾਂ ਨੂੰ ਟਿਕਟ ਨਵਾਜ ਸਕਦੀ ਹੈ। ਤੇ ਮਗਰ ਰਹਿ ਗਿਆ ਸ੍ਰੀ ਅਨੰਦਪੁਰ ਸਾਹਿਬ, ਉਸ ਬਾਰੇ ਜਿਹੜੀਆਂ ਕਿਆਸ ਰਾਈਆਂ ਤੁਰੀਆਂ ਨੇ ਕਿ ਸ਼ਾਇਦ ਸੁਨੀਲ ਜਾਖੜ ਅਨੰਦਪੁਰ ਸਾਹਿਬ ਤੋਂ ਚੋਣ ਪਿੜ ਭਾਜਪਾ ਦੇ ਵਿੱਚੋਂ ਮੱਲਣ। ਤੇ ਸੰਗਰੂਰ ਬਾਰੇ ਹਾਲੇ ਕਈ ਤਰ੍ਹਾਂ ਦੀਆਂ ਕਿਆਸ ਰਾਈਆਂ ਨੇ, ਉਂਝ ਉੱਥੇ ਮਿਸਟਰ ਖੰਨਾ ਜ਼ਰੂਰ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਖੈਰ, ਦੂਜੇ ਬੰਨੇ ਜੇਕਰ ਕਾਂਗਰਸ ਦੀ ਗੱਲ ਕਰ ਲਈਏ, ਕਾਂਗਰਸ ਨੇ ਜਿਹੜੀਆਂ ਪੰਜਾਬ ਦੀਆਂ 13 ਸੀਟਾਂ ਅੱਜ ਮੁਕੰਮਲ ਕਰ ਲਈਆਂ ਨੇ। ਆਖਰੀ ਸੀਟ ਜਿਹੜੀ ਰਹਿੰਦੀ ਸੀ ਫਿਰੋਜ਼ਪੁਰ ਦੀ, ਉੱਥੋਂ ਸ਼ੇਰ ਸਿੰਘ ਘੁਬਾਇਆ ਨੂੰ ਉਮੀਦਵਾਰ ਐਲਾਨ ਦਿੱਤਾ। ਭਾਵੇਂ ਸ਼ੇਰ ਸਿੰਘ ਘੁਬਾਇਆ ਉੱਤੇ ਕਨਸੋਲ ਚੱਲ ਰਹੀ ਸੀ, ਪਰੰਤੂ ਨਾਲ ਹੋਰ ਵੀ ਕਈ ਚਿਹਰੇ ਮੁਕਾਬਲੇ ਦੇ ਵਿੱਚ ਖੜੇ ਸਨ, ਜਿਨ੍ਹਾਂ ਦੇ ਵਿੱਚ ਇੱਕ ਵੱਡੇ ਪੁਲਿਸ ਅਧਿਕਾਰੀ ਨੇ ਪਿਛਲੇ ਦਿਨੀ ਅਸਤੀਫਾ ਦਿੱਤਾ, ਗੁਰਵਿੰਦਰ ਸਿੰਘ ਢਿੱਲੋਂ ਦੀ ਵੀ ਚਰਚਾ ਸੀ, ਪਰੰਤੂ ਅਖੀਰਲੇ ਦੌਰ ਦੇ ਵਿੱਚ ਜਿਹੜੀ ਇਹ ਝੰਡੀ ਪੁੱਟਣ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਕਹਿੰਦਾ ਭਾਵ ਕਿ ਉਹ ਕਾਮਯਾਬ ਹੋਇਆ। ਰਹੀ ਗੱਲ ਕਾਂਗਰਸ ਦੇ ਸਾਬਕਾ ਪ੍ਰਦੇਸ਼ ਪ੍ਰਧਾਨ ਜਿਹੜੇ ਇਸ ਵੇਲੇ ਕਾਂਗਰਸ ਦੇ ਦਿੱਗਜ ਆਗੂ ਨੇ ਕਹਿ ਲਈਏ ਕਿ ਸ਼ਮਸ਼ੇਰ ਸਿੰਘ ਦੂਲੋ, ਉਹਨਾਂ ਨੇ ਪਿਛਲੇ ਸਮੇਂ ਇੱਕ ਹਾਈ ਕਮਾਂਡ ਨੂੰ ਚਿੱਠੀ ਲਿਖੀ ਸੀ ਕਿ ਭਾਈ ਜਿਹੜੇ ਤੁਸੀਂ ਉਮੀਦਵਾਰ ਉਤਾਰ ਰਹੇ ਹੋ ਵਧੇਰੇ ਕਰਕੇ ਉਹਨਾਂ ਦਾ, ਕਿਉਂਕਿ 12 ਸਨ ਸ਼ੇਰ ਸਿੰਘ ਘੁਬਾਇਆ ਤੋਂ ਪਹਿਲਾਂ, ਤਾਂ ਉਹਨਾਂ ਦੇ ਵਿੱਚੋਂ 7 ਜਿਹੜੇ ਨੇ ਉਹ ਦਲ ਬਦਲੂ ਵਾਲੇ ਨੇ, ਵੱਖ-ਵੱਖ ਪਾਰਟੀਆਂ ਚੋਂ ਕਾਂਗਰਸ ਦੇ ਵਿੱਚ ਆਏ ਨੇ। ਜਿਹੜੇ ਟਕਸਾਲੀਆਂ ਨੂੰ ਤੁਸੀਂ ਇਗਨੋਰ ਕਰ ਰਹੇ ਹੋ, ਜਿਹੜੇ ਤੁਸੀਂ ਟਿਕਟਾਂ ਵੀ ਦੇ ਰਹੇ ਹੋ, ਉਹ ਬੜੇ ਸਥਾਨ ਬਦਲ ਬਦਲ ਕੇ, ਜਿਹਦੇ ਨਾਲ ਕਾਂਗਰਸ ਬੜੀ ਕਮਜ਼ੋਰ ਹੋ ਰਹੀ ਹੈ, ਕਾਂਗਰਸ ਦਾ ਬੁਰਾ ਹਾਲ ਹੈ, ਇਹਦੇ ਤੇ ਤੁਸੀਂ ਗੌਰ ਕਰੋ, ਟਕਸਾਲੀਆਂ ਨੂੰ ਟਿਕਟ ਦਿਓ। ਪਰੰਤੂ ਹਾਈ ਕਮਾਂਡ ਨੇ ਸ਼ਮਸ਼ੇਰ ਸਿੰਘ ਦੂਲੋ ਦੀ ਜਿਹੜੀ ਫਰਿਆਦ ਦੀ ਬਜਾਏ, ਕਿਉਂਕਿ ਸ਼ੇਰ ਸਿੰਘ ਘੁਬਾਇਆ ਵੀ ਅਕਾਲੀ ਦਲ ਦਾ ਹੀ ਉਹਨਾਂ ਦਾ ਪਿਛੋਕੜ ਵੱਜਦਾ, 2009 ਦੇ ਵਿੱਚ ਉਹ ਸੰਸਦ ਅਕਾਲੀ ਦਲ ਦੀ ਤਰਫੋਂ ਹੀ ਜਿੱਤੇ। ਡਾਕਟਰ ਸਾਹਿਬ, ਕੀ ਮੰਨਦੇ ਹੋ ਕਿ ਸ਼ਮਸ਼ੇਰ ਸਿੰਘ ਦੂਲੋ ਦੀ ਹਾਈ ਕਮਾਂਡ ਨੇ ਸੁਣਨੀ ਤਾਂ ਕੀ ਸੀ, ਉਲਟਾ ਜੋ ਉਹਨਾਂ ਨੇ ਜੋ ਡਰ ਸੀਗਾ ਸ਼ਮਸ਼ੇਰ ਸਿੰਘ ਦੂਲੋ ਨੂੰ, ਉਹ ਫਿਰ ਅੱਗੇ ਆ ਗਿਆ। ਸ਼ੇਰ ਸਿੰਘ ਘੁਬਾਇਆ ਉੱਥੋਂ ਯਾਨੀ ਕਿ ਐਲਾਨ ਦਿੱਤੇ ਗਏ ਨੇ ਕਾਂਗਰਸ ਵੱਲੋਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਕਈ ਵਾਰ ਪਾਰਟੀ ਦੇ ਵਿੱਚ ਇੱਕ ਸਟਰਕਚਰ ਦੇ ਵਿੱਚੋਂ ਵੱਡੇ ਲੀਡਰ ਹਾਸ਼ੀਏ ਤੇ ਧੱਕੇ ਜਾਂਦੇ ਨੇ ਜਾਂ ਉਹਨਾਂ ਦੀ ਸੁਣਵਾਈ ਘੱਟ ਹੋਣ ਲੱਗ ਜਾਂਦੀ ਹੈ। ਕਿਸੇ ਵੇਲੇ ਸ਼ਮਸ਼ੇਰ ਸਿੰਘ ਦੂਲੋ ਕਾਂਗਰਸ ਪਾਰਟੀ ਦੇ ਵੱਡੇ ਦਿੱਗਜ ਨੇਤਾ ਸਨ, ਸਟੇਟ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ ਤੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਵੀ ਆਪਣੇ ਕਈ ਮੁੱਦੇ ਉਠਾਏ ਸਨ। ਤੇ ਇਹ ਵੀ ਹੈ ਕਿ ਜਦੋਂ ਉਹਨਾਂ ਨੂੰ ਪਿਛਲੇ ਸਮੇਂ ਦੇ ਦੌਰਾਨ ਕੈਪਟਨ ਅਮਰਿੰਦਰ ਸਿੰਘ, ਜਦੋਂ ਕਿ ਪਾਵਰਫੁਲ ਲੀਡਰ ਦੇ ਤੌਰ ਤੇ ਪੰਜਾਬ ਕਾਂਗਰਸ ਦੇ ਵਿੱਚ ਸਨ, ਤੇ ਉਹਨਾਂ ਨੇ ਹੰਸਰਾਜ ਹੰਸ ਦੇ ਲਈ ਰਾਜ ਸਭਾ ਦੀ ਸੀਟ ਦਾ ਬਾਕਾਇਦਾ ਐਲਾਨ ਕਰਨਾ ਹੀ ਸੀ, ਪਰੰਤੂ ਸ਼ਮਸ਼ੇਰ ਸਿੰਘ ਦੂਲੋ ਨੇ ਆਪਣੀ ਦਾਅ ਪੇਚ ਦੇ ਨਾਲ ਪਾਸੇ ਕਰ ਦਿੱਤਾ ਸੀ। ਉਹਨਾਂ ਦਾ ਹਾਈ ਕਮਾਂਡ ਤੱਕ ਪੂਰੀ ਸੁਣਵਾਈ ਤੇ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਪਰੰਤੂ ਹੁਣ ਜੋ ਸਥਿਤੀ ਹੈ ਕਿ ਉਹਨਾਂ ਨੇ ਜਿਸ ਤਰ੍ਹਾਂ ਕਿ ਆਪਣੀ ਤੁਸੀਂ ਕਿਹਾ ਕਿ ਪਾਰਟੀ ਨੂੰ ਬਚਾਉਣ ਦੇ ਲਈ ਉਹਨਾਂ ਦਾ ਜਿਹੜਾ ਫਾਰਮੂਲਾ ਜਾਂ ਉਹਨਾਂ ਨੇ ਫਰਿਆਦ ਲਾਈ ਸੀ ਤੇ ਉਸ ਨੂੰ ਹਾਈ ਕਮਾਂਡ ਨੇ ਬਿਲਕੁਲ ਦਰਕਿਨਾਰ ਕਰ ਦਿੱਤਾ। ਉਹਨਾਂ ਨੇ ਇਹੋ ਕਿਹਾ ਸੀ ਕਿ ਪਾਰਟੀ ਨੂੰ ਜੇਕਰ ਬਚਾਉਣਾ, ਪਾਰਟੀ ਦੀ ਸਾਖ ਬਚਾਉਣੀ ਹੈ, ਤਾਂ ਜਿਹੜੇ ਟਕਸਾਲੀ ਕਾਂਗਰਸੀ ਨੇ, ਜਿਹੜੇ ਲੰਬੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣ, ਨਾ ਕਿ ਦੂਸਰੀਆਂ ਪਾਰਟੀਆਂ ਦੇ ਜਿਹੜੇ ਦਲ ਬਦਲੂ ਨੇ, ਮੌਕਾ ਦੇ ਮੁਤਾਬਕ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣ। ਪਰ ਪਾਰਟੀ ਨੇ, ਹਾਈ ਕਮਾਂਡ ਨੇ ਉਹਨਾਂ ਦੀ ਇਸ ਰਾਏ ਵੱਲ ਲੱਗਦਾ ਕਿ ਬਿਲਕੁਲ ਧਿਆਨ ਨਹੀਂ ਦਿੱਤਾ ਤੇ ਜਿਸ ਤਰ੍ਹਾਂ ਅੱਜ ਟਿਕਟਾਂ ਪੂਰੀਆਂ 13 ਦੇ 13 ਸੀਟਾਂ ਦੇ ਉੱਪਰ ਕਾਂਗਰਸ ਪਾਰਟੀ ਨੇ ਐਲਾਨ ਕੀਤਾ, ਉਹਨਾਂ ਦੇ ਵਿੱਚ ਬਹੁਤੇ ਚਿਹਰੇ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਆਏ ਹੋਏ ਉਮੀਦਵਾਰਾਂ ਦੇ ਵੀ ਹਨ।
ਬਿਲਕੁਲ ਡਾਕਟਰ ਸਾਹਿਬ, ਕਾਂਗਰਸ ਦੇ ਸਿਆਸੀ ਖੇਮੇ 'ਚ ਇਹ ਵੱਡੀ ਚਰਚਾ ਵੀ ਹੈ। ਖੈਰ, ਦੂਜੇ ਬੰਨੇ ਡਾਕਟਰ ਸਾਹਿਬ ਆਈਏ, ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਅੱਜ ਉਹਨਾਂ ਦੀ ਇੱਕ ਪੇਸ਼ੀ ਸੀ, ਸੁਣਵਾਈ ਸੀ।
ਤੇ ਉਸ ਉੱਤੇ ਇੱਕ ਵੱਡਾ ਧਿਆਨ ਲੱਗਿਆ ਹੋਇਆ ਸੀਗਾ, ਖਾਸ ਕਰਕੇ ਆਪ ਦੀ ਲੀਡਰਸ਼ਿਪ ਦਾ, ਆਪ ਨਾਲ ਜੁੜੇ ਲੋਕਾਂ ਦਾ ਤੇ ਇੰਡੀਆ ਗੱਠਜੋੜ ਦੇ ਕੁਝ ਆਗੂਆਂ ਦਾ। ਡਾਕਟਰ ਸਾਹਿਬ, ਕਿਵੇਂ ਰਿਹਾ ਅੱਜ ਵਾਲਾ ਉਹਨਾਂ ਦਾ ਜਿਹੜਾ ਇਹ ਜ਼ਮਾਨਤ ਵਾਲਾ ਪ੍ਰੋਸੈਸ ਜਾਂ ਹੋਰ ਇਹਦੇ ਇਰਦ ਗਿਰਦ? ਜੀ
ਭਿੰਡਰ ਸਾਹਿਬ, ਜਿਵੇਂ ਕਿ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ Kejriwal ਪਿਛਲੇ ਸਮੇਂ ਤੋਂ ਤਿਹਾੜ ਜੇਲ੍ਹ 'ਚ ਬੰਦ ਨੇ, ਉਹਨਾਂ ਦੀ ਅੱਜ ਜਿਹੜਾ ਲੋਅਰ ਕੋਰਟ ਦੇ ਵਿੱਚ ਵੀਡੀਓ ਕਾਨਫਰੰਸ ਦੇ ਰਾਹੀਂ ਜਿਹੜੀ ਸੁਣਵਾਈ ਹੋਈ ਸੀ, ਉਹਦੇ ਵਿੱਚ ਉਹਨਾਂ ਨੂੰ 20 ਮਈ ਤੱਕ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਹੋਰ ਭੇਜ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਉਹਨਾਂ ਦੀ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਇੰਟਰਮ ਬੇਲ ਦੇ ਲਈ ਉਹਨਾਂ ਦੀ ਪਟੀਸ਼ਨ ਸੀ, ਉਸ ਸੰਬੰਧੀ ਮਾਨਯੋਗ ਸੁਪਰੀਮ ਕੋਰਟ ਨੇ ਸੁਣਵਾਈ ਕੀਤੀ ਹੈ ਤੇ ਉਹਦੇ ਲਈ ਹਾਲੇ ਆਪਣਾ ਫੈਸਲਾ ਰਾਖਵਾਂ ਰੱਖ ਲਿਆ। ਉਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਇਹ ਮਾਨਯੋਗ ਸੁਪਰੀਮ ਕੋਰਟ ਦਾ ਅਧਿਕਾਰ ਖੇਤਰ ਦਾ ਮਾਮਲਾ ਹੈ ਤੇ ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਕੱਲ੍ਹ ਵੀ ਤੇ ਐਲਜੀ ਵੱਲੋਂ ਆਪਣੀ ਇੱਕ ਵੱਖਰੀ ਰਿਪੋਰਟ ਭੇਜੀ ਗਈ ਹੈ, ਹੁਣ ਉਹ ਸਾਰੇ ਪਹਿਲੂਆਂ ਨੂੰ ਦੇਖ ਕੇ ਹੀ, ਕਾਨੂੰਨੀ ਪਹਿਲੂਆਂ ਨੂੰ ਦੇਖ ਕੇ ਅਦਾਲਤੀ ਪ੍ਰਕਿਰਿਆ ਚੱਲਦੀ ਹੈ ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਏਗਾ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਕਿ ਅੱਜ ਦੋ ਮਾਮਲੇ ਸਨ ਜਿਹੜੇ ਅਰਵਿੰਦ ਕੇਜਰੀਵਾਲ ਨਾਲ ਕਾਨੂੰਨ ਕੋਰਟ ਨਾਲ ਜੁੜੇ ਹੋਏ।
ਹਾਂਜੀ, ਅਸਲ ਦੇ ਵਿੱਚ ਜਿਹੜਾ ਕੇਸ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਮਨੀ ਲਾਂਡਰਿੰਗ ਦੇ ਵਿੱਚ, ਉਸ ਕੇਸ ਦੀ ਵੀ ਪੇਸ਼ੀ ਸੀ, ਉਸ ਦੇ ਵਿੱਚ ਉਹਨਾਂ ਨੂੰ 20 ਮਈ ਤੱਕ ਹੋਰ ਉਹਨਾਂ ਦੀ ਜੁਡੀਸ਼ੀਅਲ ਰਿਮਾਂਡ ਵਧਾ ਦਿੱਤਾ ਗਿਆ ਤੇ ਦੂਸਰਾ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਇੰਟਰਮ ਬੇਲ ਦੇ ਲਈ ਆਪਣੀ ਜ਼ਮਾਨਤ ਦੇ ਲਈ ਅਰਜ਼ੀ ਲਾਈ ਹੋਈ ਸੀ, ਉਸ ਸੰਬੰਧ ਦੇ ਵਿੱਚ ਵੀ ਸੀਗਾ,
ਉਹ ਫੈਸਲਾ ਬੈਂਚ ਨੇ ਰਾਖਵਾਂ ਰੱਖ ਲਿਆ, ਉਹ ਅਗਲੇ ਸਮੇਂ ਕਦੋਂ ਸਾਹਮਣੇ ਆਉਂਦਾ ਉਹ ਬਾਅਦ ਦੀ ਗੱਲ ਹੈ। ਡਾਕਟਰ ਸਾਹਿਬ, ਦੂਜੇ ਬੰਨੇ ਜੇਕਰ ਆਪਾਂ ਪੰਜਾਬ ਦੀ ਇੱਕ ਹੋਰ ਪੋਲਿਟਿਕਸ ਜਿਹੜੀ ਘਟਨਾ ਪਿਛਲੇ ਸਮੇਂ ਵਾਪਰੀ, ਚੰਡੀਗੜ੍ਹ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਨ ਹਰਦੀਪ ਸਿੰਘ ਬਟਰੇਲਾ, ਜਿੱਥੇ ਉਹਨਾਂ ਨੇ ਆਪਣੀ ਜਿਹੜੀ ਅਕਾਲੀ ਦਲ ਛੱਡ ਦਿੱਤਾ, ਨਾਲ ਉਹ ਟਿਕਟ ਵੀ ਉਹਨਾਂ ਨੇ ਵਾਪਸ ਕਰ ਦਿੱਤੀ ਸੀ, ਮੋੜ ਦਿੱਤੀ ਸੀ, ਇਨਕਾਰ ਕਰ ਦਿੱਤਾ ਸੀ ਤੇ ਇੱਕ ਚੋਣ ਫੰਡ ਦਾ ਇੱਕ ਵੱਡਾ ਦੋਸ਼ ਮੜਿਆ ਸੀ ਕਿ ਉਹ ਜਿਹੜੇ ਉਸ ਨੂੰ ਫੰਡ ਲੋੜੀਂਦੇ ਸਨ ਉਹ ਨਹੀਂ ਦਿੱਤੇ ਗਏ। ਅਜਿਹੀ ਵਜ੍ਹਾ ਉਹਨਾਂ ਨੇ ਇਹ ਜਿਹੜੀ ਹੈ ਸਾਰਾ ਕੁਝ ਮੋੜ ਮੁੜਾਈ ਵਾਲੀ ਗੱਲ ਸਾਹਮਣੇ ਲਿਆਂਦੀ। ਪਰੰਤੂ ਅੱਜ ਚੰਡੀਗੜ੍ਹ ਇਕਾਈ ਦੀ ਜਿਹੜੀ ਅਕਾਲੀ ਦਲ ਦੀ ਹੈ, ਉਹਦੀ ਇੱਕ ਵੱਡੀ ਬੈਠਕ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਹੁੰਦੀ ਹੈ ਤੇ ਅਰਸ਼ਦੀਪ ਸਿੰਘ ਕਲੇਰ ਜਿਹੜੇ ਕਿ ਸੀਨੀਅਰ ਐਡਵੋਕੇਟ ਨੇ, ਜਿਹੜੇ ਪਾਰਟੀ ਦੇ ਬੁਲਾਰੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਕਰਨੈਲ ਸਿੰਘ, ਪੀਰ ਮੁਹੰਮਦ, ਮਿਸਟਰ ਭੁੱਲਰ ਤੇ ਹੋਰ ਜਿਹੜੀਆਂ ਸਾਰੀਆਂ ਜਿਹੜੀ ਚੰਡੀਗੜ੍ਹ ਇਕਾਈ ਨਾਲ ਧਿਰਾਂ, ਉਹ ਵੱਡੀ ਬੈਠਕ ਕਰਦੀਆਂ ਨੇ ਕਈ ਘੰਟੇ। ਅੱਜ ਉਸ ਇਹਦੇ ਵਿੱਚ ਜਿਹੜੀ ਹੈ ਸਾਰਾ ਵਿਚਰਨ ਹੋਇਆ, ਚਰਚਾ ਹੋਈ, ਤਾਂ ਫੈਸਲਾ ਇਹ ਹੋਇਆ ਕਿ ਜਿਹੜੇ ਚੰਡੀਗੜ੍ਹ ਦੇ ਅਗਲੇ ਉਮੀਦਵਾਰ ਸੰਬੰਧੀ ਜਾਂ ਜੋ ਵੀ ਫੈਸਲਾ ਲੈਣਾ ਹੈ ਚੰਡੀਗੜ੍ਹ ਸੰਬੰਧੀ, ਉਹਦੇ ਜਿਹੜੇ ਅਧਿਕਾਰ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸੌਂਪ ਦਿੱਤੇ ਗਏ ਨੇ। ਡਾਕਟਰ ਸਾਹਿਬ, ਕੀ ਦੇਖਦੇ ਹੋ ਕਿ ਰਾਜਧਾਨੀ ਚੰਡੀਗੜ੍ਹ ਤੋਂ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਪਿੱਛੇ ਹਟਦਾ ਹੈ, ਤੇ ਅੱਜ ਜਿਹੜੇ ਉਹਦੇ ਵੱਲੋਂ ਲਾਏ ਦੋਸ਼, ਜਿੱਥੇ ਉਹਨਾਂ ਨੂੰ ਵੀ ਇੱਕ ਚੈਲੰਜ ਕੀਤਾ ਗਿਆ ਕਿ ਅਜਿਹੀ ਕੋਈ ਗੱਲ ਨਹੀਂ ਸੀ, ਕਿ ਚੋਣ ਫੰਡ ਦਾ ਕੋਈ ਰੌਲਾ ਨਹੀਂ ਸੀ, ਰੌਲਾ ਕੋਈ ਹੋਰ ਹੈ, ਕੋਈ ਸਿਆਸੀ ਦਬਾਅ ਪਿਆ ਕਿ ਜਿਹੜਾ ਅਕਾਲੀ ਦਲ ਨੂੰ ਚੰਡੀਗੜ੍ਹ ਤੋਂ ਦੂਰ ਧੱਕਿਆ ਜਾਵੇ। ਚੰਡੀਗੜ੍ਹ ਦੇ ਮਾਮਲਿਆਂ ਨਾਲ ਸੰਬੰਧੀ, ਪੰਜਾਬ ਦੇ ਮਾਮਲਿਆਂ ਨਾਲ ਸੰਬੰਧੀ ਜੇਕਰ ਆਵਾਜ਼ ਕੋਈ ਧਿਰ ਬੁਲੰਦ ਕਰਦੀ ਹੈ ਤਾਂ ਅਕਾਲੀ ਦਲ ਹੈ। ਅਜਿਹੀ ਵਜ੍ਹਾ ਉਹਨਾਂ ਦੇ ਉਮੀਦਵਾਰ ਨੂੰ ਲਾਂਭੇ ਕਰ ਦਿੱਤਾ ਗਿਆ ਤੇ ਨਾਲ ਜਿਹੜੇ ਦੋਸ਼ ਲਾਏ ਉਹਨਾਂ ਕਿਹਾ ਕਿ ਅਜਿਹਾ ਨਹੀਂ, ਚੋਣ ਫੰਡ ਵੀ ਮੁਕੰਮਲ ਸਾਰੀ ਪ੍ਰਕਿਰਿਆ ਅਧੀਨ ਸੀਗਾ, ਕੋਆਰਡੀਨੇਟਰ, ਸਲਾਹਕਾਰ, ਸਾਰੀ ਟੀਮ ਜਿਹੜੇ ਹਰਦੀਪ ਸਿੰਘ ਬਟਰੇਲਾ ਨਾਲ ਪੂਰੀ ਡਟੀ ਹੋਈ ਸੀ। ਤੇ ਆਪਾਂ ਅਗਲਾ ਜਿਹੜਾ ਫੈਸਲਾ ਕੀ ਦੇਖਦੇ ਹਾਂ, ਸੁਖਬੀਰ ਸਿੰਘ ਬਾਦਲ ਇਹ ਸਾਰੇ ਮਾਮਲੇ ਨੂੰ ਕਿਵੇਂ ਲੈਣਗੇ, ਕਿਹੜਾ ਉਮੀਦਵਾਰ ਲਿਆਉਣਗੇ, ਜਾਂ ਇਹ ਚੰਡੀਗੜ੍ਹ ਦੀ ਅਕਾਲੀ ਦਲ ਦੀ ਚੋਣ ਹੁਣ ਕੀ ਪੈਰਾਂ ਸਿਰ ਦੁਬਾਰਾ ਹੋ ਸਕੇਗੀ ਜਾਂ ਨਹੀਂ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇੱਕ ਗੱਲ ਬੜੀ ਅਜੀਬ ਲੱਗ ਰਹੀ ਹੈ ਵੈਸੇ ਪੰਜਾਬ ਦੀ ਰਾਜਨੀਤੀ, ਜਿਵੇਂ ਆਪਾਂ ਕਹਿ ਰਹੇ ਹਾਂ ਨਾ, ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਕਈ ਵਾਰ, ਪੰਜਾਬ ਦੀ ਵਿੱਚ ਬੜੇ ਨਵੇਂ ਤਜਰਬੇ ਹੋ ਰਹੇ। ਇਸ ਵਾਰ ਇੱਕ ਇਹ ਵੀ ਹਾਲਾਂਕਿ ਇੱਕ ਤਜਰਬੇ ਦਾ ਹਿੱਸਾ ਕਿਹਾ ਜਾ ਸਕਦਾ ਹੈ ਪੰਜਾਬ ਦੇ ਵਿੱਚ, ਖਾਸ ਤੌਰ ਤੇ ਜਿਵੇਂ ਅਕਾਲੀ ਦਲ ਦਾ, ਜਿਹੜਾ ਕਿ ਚੋਣਾਂ ਦੇ ਐਲਾਨ ਤੋਂ ਥੋੜਾ ਸਮਾਂ ਪਹਿਲਾਂ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਤੇ ਉਦੋਂ ਲੱਗਦਾ ਸੀ ਵੀ ਪਾਰਟੀ ਨੂੰ ਕਾਫੀ ਵੱਡਾ ਹੁਲਾਰਾ ਮਿਲ ਰਿਹਾ ਤੇ ਕਾਫੀ ਅੱਗੇ ਵਧ ਰਹੀ ਹੈ, ਪਰੰਤੂ ਹੁਣ ਕੁਝ ਦਿਨਾਂ ਤੋਂ ਪਾਰਟੀ ਨੂੰ ਬੜੀ ਵੱਡੀ ਸੈਟਬੈਕ, ਬੜੇ ਝਟਕੇ ਲੱਗ ਰਹੇ ਨੇ। ਤੇ ਇਹ ਜਿਹੜਾ ਹੁਣ ਚੰਡੀਗੜ੍ਹ ਦੇ ਉਮੀਦਵਾਰ ਨੇ ਆਪ ਤਾਂ ਅਸਤੀਫਾ ਦਿੱਤਾ, ਨਾਲ ਉਹਦੇ ਜਿੰਨੀ ਵੀ ਟੀਮ ਸੀ ਉਹਨੇ ਵੀ ਅਸਤੀਫਾ ਦੇ ਦਿੱਤਾ, ਪਾਰਟੀ ਨੂੰ ਛੱਡ ਦਿੱਤਾ ਤੇ ਨਾਲ ਹੀ ਆਪਣਾ ਟਿਕਟ ਵੀ ਵਾਪਸ ਕਰ ਦਿੱਤਾ। ਤੇ ਇਹ ਪੰਜਾਬ ਦੇ ਵਿੱਚ ਬੜੇ ਵੱਖਰੀ ਤਰ੍ਹਾਂ ਦੇ ਤਜਰਬੇ ਹੋ ਰਹੇ ਨੇ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਵੀ, ਜਿਹੜੀ ਕਿ ਆਪਣੇ ਆਪ ਨੂੰ ਪੰਥਕ ਪਾਰਟੀ ਵੀ ਕਹਾਉਂਦੀ ਹੈ ਤੇ ਪੰਜਾਬ ਦੇ ਹਿੱਤਾਂ ਲਈ ਆਪਣਾ ਖੜਨ ਦਾ ਅਹਿਦ ਵੀ ਕਰ ਰਹੀ ਹੈ। ਪਰ ਇਹਦੇ ਵਿੱਚੋਂ ਕਈ ਚੀਜ਼ਾਂ ਦੀ ਵੱਖਰੀ ਤਰ੍ਹਾਂ ਦੀ ਇੱਕ ਹੋਰ ਵੀ ਖੁਸ਼ਬੂ ਆ ਰਹੀ ਹੈ, ਵੱਖਰੇ ਢੰਗ ਦੀ ਆ ਰਹੀ ਹੈ ਕਿ ਇਹਦੇ ਚੋਂ ਸ਼ਾਇਦ ਪਾਰਟੀ ਲੀਡਰਸ਼ਿਪ ਦੇ ਵਿੱਚ ਕੋਈ ਨਾ ਕੋਈ ਕਮਜ਼ੋਰੀਆਂ ਜਾਂ ਉਹਨਾਂ ਦੇ ਆਪਸੀ ਤਾਲਮੇਲ ਦੀ ਘਾਟ ਹੈ। ਕੀ ਕਾਰਨ ਹੈਗਾ ਕਿ ਪਾਰਟੀ ਨੂੰ ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਬੈਕਫੁੱਟ ਤੇ ਆਉਣਾ ਪੈ ਰਿਹਾ, ਜਦ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਲਈ ਆਪਣੇ ਦਾਅਵੇ ਕਰ ਰਿਹਾ ਹੈਗਾ? ਤੇ ਦੂਸਰੀ ਗੱਲ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਤਾਂ ਮਤਲਬ ਪੰਜਾਬ ਦੀ ਉਹ ਜਿਹੜੀ ਰਾਜਨੀਤਿਕ ਨਬਜ਼ ਨੂੰ ਨਹੀਂ ਪਕੜ ਸਕੇ, ਜਾਂ ਪਾਰਟੀ ਦੇ ਜਿਹੜੇ ਦਿੱਗਜ ਨੇਤਾ ਨੇ ਉਹਨਾਂ ਦੇ ਸਲਾਹਕਾਰਾਂ ਦੇ ਵੱਲੋਂ ਕੋਈ ਨਾ ਕੋਈ ਇਸ ਤਰ੍ਹਾਂ ਦੀ ਗਲਤੀ ਜਾਂ ਦੂਸਰੀ ਤਰ੍ਹਾਂ ਦੀ ਸਲਾਹ ਦਿੱਤੀ ਜਾ ਰਹੀ ਹੈ, ਜਿਹਦੇ ਕਾਰਨ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੀਆਂ ਸਥਿਤੀਆਂ ਉਤਪੰਨ ਹੋ ਰਹੀਆਂ ਨੇ। ਤੇ ਇਹ ਜਿਹੜਾ ਕਿ ਪ੍ਰਵਚਨ ਵੀ ਸਿਰਜਿਆ ਜਾ ਰਿਹਾ ਪੰਜਾਬ ਦੇ ਵਿੱਚ।
ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹ ਵੀ ਆਪਣੇ ਤੌਰ ਤੇ ਹਾਲੇ ਤੱਕ ਸਾਹਮਣੇ ਨਹੀਂ ਆਇਆ ਪੰਜਾਬ ਦੇ ਮੁੱਦਿਆਂ ਬਾਰੇ। ਪੰਜਾਬ ਦੇ ਬੜੇ ਵੱਡੇ ਮੁੱਦੇ ਨੇ ਕਿ ਜਿਹੜਾ ਕਿ ਜਿਸ ਤਰ੍ਹਾਂ ਦੇ ਕਿ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਆਪਣੇ ਮੁੱਦੇ ਉਠਾਏ ਸਨ, ਪਰੰਤੂ ਉਹ ਚੋਣ ਪ੍ਰਕਿਰਿਆ ਜਦੋਂ ਦੀ ਸ਼ੁਰੂ ਹੋਈ ਹੈ ਉਹਦੇ ਵਿੱਚ ਉਹ ਨਹੀਂ ਆਇਆ ਤੇ ਉਹ ਸਿਰਫ ਇੱਕ ਦੋ ਹਲਕਿਆਂ ਤੱਕ ਸੀਮਿਤ ਹੋ ਕੇ ਰਹਿ ਗਏ ਨੇ। ਤੇ ਉੱਥੇ ਵੀ ਉਹ ਜਿਹੜਾ ਪ੍ਰਵਚਨ ਹੈ, ਜਿਸ ਤਰ੍ਹਾਂ ਕਿ ਕੇਂਦਰ ਸਰਕਾਰ ਜਾਂ ਦੂਸਰੀਆਂ ਧਿਰਾਂ ਨੂੰ ਜਿਨ੍ਹਾਂ ਦਾ ਵੱਧ ਲਾਹਾ ਹੋ ਰਿਹਾ, ਉਹ ਸਿਰਜਿਆ ਜਾ ਰਿਹਾ, ਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ। ਇਹ ਵੀ ਦੇਖਣ ਵਾਲੀ ਗੱਲ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿੱਥੇ ਚੂਕ ਹੋ ਰਹੀ ਹੈ ਜਾਂ ਕਿੱਥੇ ਸਿਸਟਮ ਦੇ ਵਿੱਚ ਵਿਗਾੜ ਆਇਆ, ਜਿਹੜੀ ਕਿ 103 ਸਾਲ ਪੁਰਾਣੀ ਸ਼੍ਰੋਮਣੀ ਅਕਾਲੀ ਦਲ, ਜਿਹੜੇ ਕਿ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਲੋਕਾਂ ਲਈ ਖੜਨ ਵਾਲੀ ਪਾਰਟੀ ਸੀ, ਉਹਦੀ ਇਸ ਤਰ੍ਹਾਂ ਦੀ ਪਰਿਸਥਿਤੀ ਕਿਉਂ ਉਤਪੰਨ ਹੋ ਗਈ ਹੈ? ਇਹ ਵੀ
ਬਿਲਕੁਲ ਡਾਕਟਰ ਸਾਹਿਬ, ਅੱਜ ਵਾਲੀ ਜਿਹੜੀ ਚੰਡੀਗੜ੍ਹ ਇਕਾਈ ਦੀ, ਸ਼੍ਰੋਮਣੀ ਅਕਾਲੀ ਦਲ ਦੀ ਚੰਡੀਗੜ੍ਹ ਇਕਾਈ ਨੇ ਜਿਹੜੀ ਬੈਠਕ ਕੀਤੀ, ਉਹ ਇਸ ਨਿਰਣੇ ਤੇ ਵੀ ਪਹੁੰਚੀ ਕਿ ਕਿਸੇ ਇੱਕ ਵਿਅਕਤੀ ਦੇ ਜਾਣ ਨਾਲ ਜਿਹੜੀ ਹੈ ਪਾਰਟੀ ਦਾ ਇਹ ਵੱਡਾ ਢਾਂਚਾ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਪਾਰਟੀ ਇੱਕ ਵੱਡੀ ਸੁਪਰੀਮ ਹੈ, ਪਰ ਪਾਰਟੀ 103 ਸਾਲ ਪੁਰਾਣੀ ਹੈ ਤੇ ਜਿਹੜੇ ਲੋਕ ਕਿਸੇ ਲਾਲਚ ਵਸ ਜਾਂ ਮੌਕਾ ਪ੍ਰਸਤੀ ਪਾਰਟੀ ਨੂੰ ਪਿੱਠ ਦਿਖਾਉਂਦੇ ਹੈ ਤਾਂ ਪਾਰਟੀ ਨੂੰ ਕਮਜ਼ੋਰ ਨਹੀਂ ਕਦੇ ਵੀ ਮੰਨੀ ਜਾ ਸਕਦੀ। ਕਈ ਉਤਰਾਅ ਚੜਾਵ ਪਾਰਟੀ ਨੇ ਇਸ ਤੋਂ ਪਹਿਲਾਂ ਵੱਡੇ ਵੱਡੇ ਸਹੇ ਨੇ, ਅਜਿਹੀਆਂ ਗੱਲਾਂ ਅੱਜ ਸਾਹਮਣੇ ਆਈਆਂ। ਪਰੰਤੂ ਡਾਕਟਰ ਸਾਹਿਬ, ਜਿਹੜੀ ਤੁਸੀਂ ਵੀ ਗੱਲ ਕਰ ਰਹੇ ਹੋ, ਵੱਡੀ ਚਿੰਤਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਸ ਸ਼ਹਿਰ, ਜਿਸ ਲੋਕ ਸਭਾ ਸੀਟ ਦੇ ਵਿੱਚ ਮੁੱਖ ਦਫ਼ਤਰ ਹੋਵੇ, ਉਸ ਹਲਕੇ ਦਾ ਜਿਹੜਾ ਪਾਰਟੀ ਦਾ ਉਮੀਦਵਾਰ ਉਹ ਆਪਣੀ ਜਿਹੜੀ ਜਿੱਥੇ ਟਿਕਟ ਮੋੜ ਦਿੰਦਾ ਹੈ, ਉੱਥੇ ਉਹ ਆਪਣਾ ਪਾਰਟੀ ਤੋਂ ਵੀ ਅਸਤੀਫਾ ਦੇ ਦਿੰਦਾ ਹੈ। ਇਹ ਇੱਕ ਅਕਾਲੀ ਦਲ ਲਈ ਵੱਡੀ ਚਿੰਤਾ ਵਾਲੀ ਗੱਲ ਹੈ। ਖੈਰ, ਇਹ ਜਿਹੜਾ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਇਹਦੇ ਤੇ ਅਕਾਲੀ ਦਲ ਨੂੰ ਨਿੱਠ ਬੈਠ ਕੇ ਅਧਿਐਨ ਵੀ ਕਰਨਾ ਚਾਹੀਦਾ ਕਿ ਇਹ ਨਹੀਂ ਕਿ ਪਾਰਟੀ ਨੂੰ ਕੋਈ ਪਰਵਾਹ ਨਹੀਂ, ਕੋਈ ਫਰਕ ਨਹੀਂ। ਖੈਰ, ਪਾਰਟੀਆਂ ਨੂੰ ਫਰਕ ਪੈਂਦਾ ਵੀ ਨਹੀਂ, ਪਾਰਟੀਆਂ ਇੱਕ ਵਾਕਈ ਵੱਡਾ ਸਮੁੰਦਰ ਹੁੰਦੀਆਂ ਨੇ, ਪਰ ਫਿਰ ਵੀ ਇੱਕ ਜਦੋਂ ਵਿਅਕਤੀਆਂ ਦਾ ਸੁਮੇਲ ਹੈ, ਉਹ ਪਾਰਟੀ ਲਈ ਵੀ ਇੱਕ ਵੱਡੀ ਯਾਨੀ ਕਿ ਤਾਕਤ ਬਣ ਕੇ ਸਾਹਮਣੇ ਆਉਂਦਾ। ਖੈਰ ਡਾਕਟਰ ਸਾਹਿਬ, ਤੁਸੀਂ ਜਿਹੜੇ ਅੱਜ ਦੇ ਪ੍ਰੋਗਰਾਮ ਲਈ ਜਿਹੜੇ ਆਪਣੇ ਵਡਮੁੱਲੇ ਜਿਹੜੇ ਵਿਚਾਰ ਤੇ ਵੱਡੀਆਂ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਤੇ ਖਾਸ ਕਰਕੇ ਚੈਨਲ e-Mission Punjabi ਲਈ ਆਪਣਾ ਵਡਮੁੱਲਾ ਸਮਾਂ ਦਿੱਤਾ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ।
e-Mission Punjabi.